ਕੀ ਨਾਮ ਆ ਮਤੂੰ? ਕ੍ਰਿਸ਼ਨ ਦੇਵ ਜੀ ਮੇਰਾ। ਅੱਛਾ ਜਿਹੜਾ ਮੁੰਡਾ ਦੀ ਡੈਟਫੇ ਕੀ ਨਾਮ ਚੋਦਾ? ਉਹਦਾ ਨਾਂ ਲਖੀ ਸੀ। ਨਹੀਂ। ਸਿਕੰਦਰ ਸਿੰਘ ਸੀ। ਅੱਛਾ ਕੀ ਕਾਰਨਾ ਕਰਤੂਗੀ ਉਹਦਾ? ਨਸ਼ੇ ਕਰਨ ਹੋਈ ਆ ਜੀ। ਕੀ ਚਿੱਟਾ ਲੈੰਦਾ ਸੀ ਕੀ ਕਰਦਾ ਸੀ? ਇਹ ਤਾਂ ਪਤਾ ਹੀ ਨਹੀਂ ਸੰਤਾ ਜੀ ਕੀ ਕਰਿਆ ਬਸ ਨਸ਼ੇ ਚ ਹੋ ਹੋਇਆ ਰਹਿੰਦਾ ਸੀਗਾ। ਕੋਈ ਗੱਲ ਨਹੀਂ ਸੀ ਸੁਣਦਾ ਕਿਸੇ ਦੀ। ਜਿਸ ਦੇ ਲਈ ਮੌਤ ਹੁੰਦੀ ਆ। ਉਹਦੇ ਜੀ 3:30 ਵਜੇ ਤੱਕ ਤਾਂ ਆਪਦੇ ਕੋਲ ਰੱਖਿਆ ਉਧਰ। ਉਹਦੀ ਮੰਮੀ ਤਾਂ ਨੱਗਰ ਕੀਰਤਨ ਚ ਫਿਰਦੀ ਸੀ ਔਰ ਉਹ ਕਹਿੰਦਾ ਮਾਤੂ ਬਾਗ ਜਾ ਕੋਈ ਨਮਾਇਦੀ ਬੈਠਾਂਗਾ ਮੇਰੇ ਕੋਲੋ ਹੀ ਆ ਗਿਆ ਮੈਨੂੰ ਪਤਾ ਨਹੀਂ ਲੱਗਿਆ ਕਦੋਂ ਆ ਗਿਆ ਔਰ ਇੱਧਰ ਆ ਕੇ ਟਿਕਟ ਲਾਇਆਗਾ ਜੀ ਉਸ ਟਿਕਟੇ ਨਾਲ ਉਹਦੀ ਮੌਤ ਹੋਈ ਸਾਨੂੰ ਆਈ ਨਹੀਂ ਪਤਾ ਵੀ ਲਿਆਉਂਦਾ ਕਿਤੋਂ ਸੀ ਤੇ ਕਿਤੋਂ ਉਹ ਕਰਦਾ ਸੀ ਮੇਰੀ ਭੈਣ ਤਾਂ ਜੀ ਬੇਚਾਰੀ ਬਹੁਤ ਔਖੀ ਹੈ ਨਾਇ ਤੋਂ ਕੰਮ ਹੁੰਦਾ ਬਸ ਉਹਦੇ ਉਹਨੂੰ ਦੇਖ ਦੇਖੀ ਚੁਰਦ ਗਈ ਰਹਿੰਦੀ ਹੁੰਦੀ ਸੀ ਮੈਂ ਕੀ ਮੇ ਦਾ ਨਸ਼ਾ ਛਡਾ ਮੈਂ ਕੀ ਮੇ ਹੋ ਕਰਾ ਮੇਰੇ ਕੋਲ ਸੈਂਟਰ ਚ ਚਕਾਉਣ ਵਾਸਤੇ ਪੈਸੇ ਵੀ ਹੈ ਨਹੀਂ ਮੈਂ ਕੀ ਮੇ ਦਾ ਇਲਾਜ ਕਰਾ ਮ ਬਸਾਂ ਹੀ ਰੋਂਦੀ ਰਹਿੰਦੀ ਸੀ ਇਹਨੇ ਰੋਟੀ ਬਣਾ ਕੇ ਰੱਖ ਦੇਣੀ ਉਵੇਂ ਜੇ ਰੋਟੀਆਂ ਦਾ ਪੰਜਾ ਰਹਿੰਦਾ ਰੋਟੀ ਤਾਂ ਖਾਂਦਾ ਨਹੀਂ ਸੀ ਬਸ ਨਸ਼ਾ ਹੀ ਨਸ਼ਾ ਕੀ ਮੰਗ ਕਦ ਦਿਨ ਸੰਗਾਰ ਸਰਕਾਰ ਬਨੋ ਤੇ ਹੀ ਮੰਗਾਈ ਵਿਕਦਾ ਨਸ਼ਾ ਬੰਦ ਹੋ ਜੇ ਇੱਕ ਸਾਡੇ ਪਹਿਲਾਂ ਵੀ ਜਵਾਕ ਨਸ਼ੇ ਨਾਲ ਹੋਇਆ ਵੀ ਬਸ ਇਦਾਂ ਹੀ ਗਏ ਨਸ਼ਾ ਬੰਦ ਹੋ ਜੇ ਤੇ ਚਲੋ ਜੇ ਕੋਈ ਇਹਨਾਂ ਨੂੰ ਵਿਚਾਰਿਆਂ ਨੂੰ ਮਦਦ ਤੇ ਵੇਲੇ ਤਾਂ ਉਹ ਜਿੰਨਾ ਚਿਰ ਪਹਿਲਾਂ ਉਹ ਦਿੱਥੇ ਦੂਜੇ ਮੁੰਡੇ ਦੀ ਹਾਂ ਬਸ ਮੀਨਾ ਕੀ ਹੋਰ ਨੂੰ ਹੋਇਆ ਜੀ ਉਹ ਕੁੜੀ ਵੀ ਇਹਦੀ ਸਹੇਲ ਕੋਈ ਸੀ ਜਿਹਦਾ ਮੁੰਡਾ ਸੀ ਨਾ ਮਮਾ ਤੁਹਾਡਾ ਸਰਜੀਤ ਕੌਰਾ ਜੀ ਹਾਂ ਅੱਛਾ ਜੇ ਮੁੰਡੇ ਦੀ ਡੈਥ ਹੋਈ ਜੁਆ ਨਾ ਕੀਤੀ ਸਕੰਦਰ ਆਈ ਕਿੰਨੇ ਮਾਸੇ ਦੀ 22 ਸਾਲ ਆ ਜੀ ਕੀ ਕਾਰਨ ਕਰਕੇ ਹੋਈ ਘਰੋਂ ਤਾ ਜੀ ਨਸ਼ੇ ਕਰਕੇ ਹੀ ਹੋ ਗਈ ਅੱਛਾ ਕੀ ਜੇ ਨਸ਼ਾ ਕਰਦਾ ਸੀ ਸਾਨੂੰ ਕਿਹੜਾ ਜੀ ਦਿਖਾ ਕੇ ਕਰਦੇ ਆ ਨਸ਼ਾ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ ਮੇਰੇ ਤਾਂ ਜੀ ਇਹ ਹੀ ਮੰਗਾ ਮੇਰੀ ਬਸ ਹੁਣ ਤੀ ਨੂੰ ਕੋਈ ਦੇ ਦੋ ਨੌਕਰੀ ਮੈਂ ਕੰਮ ਕਰ ਨਹੀਂ ਸਕਦੀ ਨਸ਼ਾ ਬੰਦ ਹੋ ਜੇ ਮੇਰਾ ਤਾਂ ਦੁਰਗਾ ਹੋਰ ਨਮਾਮ ਦੇ ਫਤਵਾ ਚ ਜਾਣ ਹੋਰ ਮਮ ਦੇ ਫਤਵਾ ਚ ਜਾਣ ਮੇਰਾ ਤਾਂ ਦੁਰ ਗਿਆ ਇਹ ਸਭ ਕਰਨ ਲੱਗ ਗਏ ਸੜ ਤੋਂ ਤੇ ਜੀ ਇਹਦੇ ਆਉਂਦੀ ਨੇ ਨਾ ਪੁੱਤ ਮੈਂ ਅੱਜ ਤੁਹਾਡੇ ਮੁਕਾਤਫ ਮੋੜ ਮੰਡੀ ਤੋਂ ਹੋ ਰਿਹਾ ਬੜੇ ਭਰੇ ਮਨ ਨਾਲ ਮੈਂ ਮੀਡੀਆ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਇਹ ਮੇਰਾ ਤੀਸਰਾ ਐਸਾ ਪਰਿਵਾਰ ਹੈ ਜਿਹਦੇ ਕੋਲੇ ਮੈਂ ਬੜੇ ਪਰੇਮਾਨ ਅਫਸੋਸ ਕਰ ਰਹੀ ਹਾਂ ਅਫਸੋਸ ਕਰਨ ਅਸੀਂ ਬੜੀ ਥਾਂ ਤੇ ਜਾਈਦਾ ਹੈ ਅਣਹੋਣੀਆਂ ਮੌਤਾਂ ਜਿਹੜੀਆਂ ਨਸ਼ੇ ਕਾਰਨ ਹੋ ਰਹੀਆਂ ਆਜ ਇਸ ਪਰਿਵਾਰ ਦੇ ਵਿੱਚ ਮੈਂ ਆਇਆ ਤੇ ਮੀਡੀਆ ਦੇ ਮਾਧਿਅਮ ਰਾਹੀਂ ਸੋਸ਼ਲ ਮੀਡੀਆ ਦੇ ਮਾਧਿਮ ਰਾਹੀਂ ਮੈਨੂੰ ਸਵੇਰੇ ਪਤਾ ਲੱਗਿਆ ਵੀ ਜਿਹੜਾ ਮਹੱਲੇ ਵਾਲਿਆਂ ਨੇ ਆਪਣਾ ਰੋਸ ਜ਼ਾਹਰ ਕਰਨ ਲਈ ਆਪਣੀਆਂ ਕੰਨਾਂ ਉੱਪਰ ਵੀ ਇਹ ਲਿਖ ਦਿੱਤਾ ਵੀ ਸਾਡੇ ਇੱਥੇ ਚਿੱਟਾ ਮਿਲਦਾ ਹੈ ਸੋ ਜਿਹੜੀ ਗੱਲ ਜਗ ਸਮਾਜ ਦੇ ਵਿੱਚ ਆ ਗਈ ਹੈ ਤੇ ਲੋਕ ਸੜਕਾਂ ਤੇ ਰੋਹ ਲੈ ਕੇ ਉਤਰੇ ਨੇ ਮੈਂ ਹੈਰਾਨ ਆ ਇਸ ਗੱਲ ਤੋਂ ਵੀ ਪ੍ਰਸ਼ਾਸਨ ਉਸ ਗੱਲ ਤੋਂ ਕੰਬ ਕਰਨੀ ਨੀਂਦ ਕਿਉਂ ਸੁੱਤੀ ਹੈ 5 ਮਿੰਟਾਂ ਦੇ ਵਿੱਚ ਦਬਸ਼ ਪਾਉਣ ਲਈ ਤੇ ਇੱਥੇ ਜਿਹੜਾ ਇਹਨਾਂ ਦਾ ਰੋਸ ਸੀ ਉਹਨੂੰ ਰੋਕਣ ਲਈ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ ਅਤੇ 2-4 ਗ੍ਰਿਫਤਾਰੀਆਂ ਕਰਕੇ ਆਪਣੇ ਨਾਲ ਲੈ ਜਾਂਦਾ ਹੈ ਉਹ ਗ੍ਰਿਫਤਾਰੀਆਂ ਜੇ ਕਿਤੇ ਪਹਿਲਾਂ ਤੇ ਸਮੇਂ ਸਿਰ ਹੋਈਆਂ ਹੁੰਦੀਆਂ ਅੱਜ ਇਸ ਬੱਚੇ ਦੀ ਜਾਨ ਨਹੀਂ ਜਾਣੀ ਸੀ ਤੇ ਹਜੇ ਇਹ ਨਹੀਂ ਪਤਾ ਵੀ ਅੱਗੇ ਕਿੰਨਿਆਂ ਦੀ ਹੋਰ ਚੱਲੀ ਜਾਣੀ ਸੋ ਮੇਰੀ ਆਪ ਸਭ ਦੇ ਮਾਧਿਅਮ ਰਾਹੀਂ ਇਹ ਅਪੀਲ ਹੈ ਕਿ ਇਹ ਜੋ ਮਸ਼ਹੂਰੀਆਂ ਜੋ ਬੋਰਡ ਜੋ ਐਡਾਂ ਟੀਵੀ ਤੇ ਚੱਲ ਰਹੀਆਂ ਆਂ ਵੀ ਯੁੱਧ ਨਸ਼ਾ ਵਿਰੁੱਧ ਤੇ ਨਸ਼ਾ ਖਤਮ ਹੋ ਗਿਆ ਇਹਦੀ ਧਰਾਤਲ ਦੇ ਉੱਤੇ ਜਾਂਚ ਕਰਾਈ ਜਾਵੇ ਨਸ਼ਾ ਵੱਧ ਗਿਆ ਖਤਮ ਨਹੀਂ ਹੋਇਆ ਗਲੀ ਗਲੀ ਮੱਲੇ ਮੱਲੇ ਨਸ਼ਾ ਮਿਲ ਰਿਹਾ ਤੇ ਪਰਿਵਾਰ ਦੇ ਵਿੱਚ ਦੋ ਜੀ ਨੇ ਇੱਕ ਲੜਕੀ ਹੈ 21 ਸਾਲਾਂ ਦੀ ਜਿਹਦੀ ਮੌਤ ਹੋਈ ਉਹ ਮੁੰਡਾ ਵਿਆਹਣ ਵਾਲਾ ਸੀ 22 ਸਾਲਾਂ ਦੀ ਉਮਰ ਸੀ ਉਹਦੀ ਸਾਰੀ ਸੋ ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਦੋ ਹੀ ਗੱਲਾਂ ਦੇ ਵਿੱਚ ਸਮਾਪਤੀ ਕਰੂੰਗਾ ਇੱਕ ਤੇ ਇਸ ਪਰਿਵਾਰ ਨਾਲ ਸਾਡੀ ਜਿਹੜੀ ਹੈ ਸਵੇਦਨਾ ਹੈ ਅਸੀਂ ਦੁੱਖ ਸਾਂਝਾ ਕਰਦੇ ਆ ਇਹਨਾਂ ਦੇ ਘਰ ਦੇ ਹਾਲਾਤ ਨੂੰ ਦੇਖਦੇ ਹੋਏ ਇੱਥੇ ਜੋ ਘਰ ਦੇ ਵਿੱਚ ਕੋਈ ਦੀਵਾਰ ਬਣਨੀ ਹੈ ਜਾਂ ਰਿਪੇਅਰ ਹੋਣੀ ਹੈ ਉਹਦਾ ਜ਼ਿਮਾ ਅਸੀਂ ਚੱਕਦੇ ਆ ਦੂਸਰੀ ਗੱਲ ਇਹ ਰੋਜ਼-ਰੋਜ਼ ਮੇਰੇ ਲਈ ਵੀ ਔਖਾ ਹੈ ਤੇ ਰੋਜ਼-ਰੋਜ਼ ਲੋਕਾਂ ਨੂੰ ਇਦਾਂ ਤਿਲ-ਤਿਲ ਮਰਦੇ ਦੇਖਣਾ ਮੈਂ ਆਪਦੇ মিডিਆ ਰਾਹੀਂ ਇਹ ਤਾੜਨਾ ਵੀ ਕਰਦਾ ਤੇ ਐਲਾਨ ਵੀ ਕਰਦਾ ਵੀ ਜੇ ਆਉਣ ਵਾਲੇ 1 ਮਹੀਨੇ ਦੇ ਵਿੱਚ rauq tha mod mandi ਦੇ ਹਲਕੇ ਵਿੱਚ ਨਸ਼ੇ ਦੀ ਨਹੀਂ ਹੁੰਦੀ ਗਰਾਊਂਡ ਦੇ ਉੱਤੇ ਮਸ਼ਹੂਰੀਆਂ ਵਿੱਚ ਨਹੀਂ ਅਸੀਂ ਪੂਰੇ ਹਲਕੇ ਦੇ ਵਿੱਚ 68 ਪਿੰਡਾਂ ਚ ਤੇ ਨਾਲੇ ਕਸਬਿਆਂ ਚ ਤੇ ਨਾਲ ਸ਼ਹਿਰ ਦੇ 17 ਵਾਡਾਂ ਦੇ ਵਿੱਚ ਨਸ਼ੇ ਦੇ ਵਿਰੁੱਧ ਸਰਕਾਰ ਦੇ ਵਿਰੁੱਧ ਪੈਦਲ ਯਾਤਰਾ ਕੱਢਾਂਗੇ ਉਹਦਾ ਮਕਸਦ ਹੋਊਗਾ ਗਰਾਊਂਡ ਦੀ ਰਿਐਲਿਟੀ ਚੈੱਕ ਕਰਨਾ ਵੀ ਨਸ਼ਾ ਵਾਕਈ ਖਤਮ ਹੋਇਆ ਕਿ ਨਹੀਂ ਹੋਇਆ ਜਿੱਥੇ ਕੋਈ ਸਾਨੂੰ ਪੀੜਤ ਮਿਲਣਗੇ ਮੈਂ ਨਸ਼ੇੜੀ ਨਹੀਂ ਕਹੂੰਗਾ ਇਹਨਾਂ ਨੂੰ ਇਹ ਪੀੜਤ ਨੇ ਜਿਨ੍ਹਾਂ ਨੂੰ ਇਸ ਪਾਸੇ ਲਾਇਆ ਗਿਆ ਨੌਜਵਾਨੀ ਨੂੰ ਖਤਮ ਕਰਨ ਲਈ ਉਹਨਾਂ ਨੂੰ ਮੈਡੀਕਲ ਸਹਾਇਤਾ ਦੇਣੀ ਆਰਥਿਕ ਮਦਦ ਦੇਣੀ ਉਹਨਾਂ ਦਾ ਇਲਾਜ ਕਰਾਉਣਾ ਇਹ ਵੀੜਾ ਵੀ ਅਸੀਂ ਚੱਕਾਂਗੇ ਪਰ ਮੇਰੀ ਇੱਕ ਸ਼ਰਤ ਹੈ ਕਿ ਪ੍ਰਸ਼ਾਸਨ ਆਪਣੇ ਦੋਨੇ ਹੱਥ ਖੜੇ ਕਰਕੇ ਤੇ ਸਰਕਾਰ ਬਾਹਰ ਆਵੇ ਤੇ ਇਸ ਗੱਲ ਨੂੰ ਕਬੂਲੇ ਕਿ ਅਸੀਂ ਨਸ਼ਾ ਖਤਮ ਕਰਨ ਵਿੱਚ ناکਾਮ ਹੋયા ਫਿਰ ਲੋਕ ਆਪਣੀ ਲੜਾਈ ਜਿੱਦਾਂ ਪਹਿਲਾ ਜਨਕ੍ਰੋਸ਼ ਹੁੰਦੇ ਰਹੇ ਨੇ ਜਨ ਅੰਦੋਲਨ ਹੁੰਦੇ ਰਹੇ ਨੇ ਆਜ਼ਾਦੀ ਵੇਲੇ ਉਹ ਲੋਕ ਆਪਣੀ ਲੜਾਈ ਆਪੇ ਲੜਨਗੇ ਇੰਨਾ ਕਹਿੰਦਾ ਹੋਇਆ ਮੈਂ ਅੱਜ ਇੱਥੇ ਜਿਹੜਾ ਹੈ ਦੁੱਖ ਦੀ ਘੜੀ ਵਿੱਚ ਇਹਨਾਂ ਨਾਲ ਸ਼ਰੀਕ ਹੋਣਾ